ਹਾਂਜੀ, ਸਤਿ ਸ਼੍ਰੀ ਅਕਾਲ ਜੀ, Dhillonvlogs07 ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੀ ਵਿਸਾਖੀ ਜਿਹੜੀ ਬਹੁਤ ਵਧੀਆ ਰਹੀ ਹੋਊਗੀ। ਪ੍ਰਮਾਤਮਾ ਇਹ ਦਿਨ ਸਾਰਿਆਂ ਦੀ ਜ਼ਿੰਦਗੀ 'ਚ ਬਹੁਤ ਵਧੀਆ ਖੁਸ਼ੀਆਂ ਭਰਿਆ ਲਿਆਵੇ। ਤੇ ਅੱਜ ਆਪਾਂ ਵੀ ਚੱਲੇ ਸੀ ਆਪਣੇ ਢਿੱਲੋਂ ਜਠੇਰਿਆਂ ਦੇ, ਤੇ ਆਪਾਂ ਉਹਦੇ ਲਈ ਜਿਹੜਾ ਸਮਾਨ ਸਾਨੂੰ ਚਾਹੀਦਾ ਸੀ ਆਪਾਂ ਕਰ ਲਿਆ ਰੈਡੀ। ਤੇ ਉਹਦੇ ਲਈ ਆਪਾਂ ਲੈ ਲਿਆ ਆਟਾ, ਖੰਡ, ਦੇਸੀ ਘਿਓ। ਇਹ ਜਿਹੜਾ ਦੇਸੀ ਘਿਓ ਆ ਨਾ, ਇਹ ਮੀਨਸ ਉਹਦਾ ਹੁੰਦਾ ਕਿ ਜਦੋਂ ਕੋਈ ਵੀ ਆਪਣਾ ਤਾਜ਼ਾ ਪਸ਼ੂ ਸੂੰਦਾ ਆ, ਉਹਦਾ ਪਹਿਲਾਂ ਜਿਹੜਾ ਆਪਾਂ ਘੇ ਰਿੜਕੀ ਦਾ ਨਾ, ਉਹਦੇ ਵਿੱਚੋਂ ਆਪਾਂ ਇਹ ਐਕਸਟਰਾ ਜਿਹੜਾ ਹੁੰਦਾ ਆ ਥੋੜਾ ਜਿਹਾ ਸੁੱਚਾ ਕੱਢ ਕੇ ਰੱਖਣਾ ਆ। ਤੇ ਉਹਦੇ ਵਿੱਚੋਂ ਆਪਾਂ ਇਹ ਜਿਹੜਾ ਦੇਸੀ ਘਿਓ ਆ, ਇਹ ਆਪਾਂ ਜਠੇਰਿਆਂ ਤੇ ਚੜਾਉਣਾ। ਇਹ ਜਿਹੜਾ ਘੇ ਆਪਾਂ ਫੇਰ ਆਪਣੇ ਜਠੇਰਿਆਂ ਤੇ ਲੈ ਕੇ ਜਾਣਾ, ਸੁੱਚਾ ਜਿਹੜਾ ਰੱਖਿਆ ਹੁੰਦਾ ਆ। ਤੇ ਅਗਰਬੱਤੀਆਂ, ਦੀਵਾ ਆਪਾਂ ਲੈ ਲਿਆ ਆ। ਵੈਸੇ ਜਿਹੜਾ ਦੀਵਾ ਕਹਿੰਦੇ ਉੱਥੇ ਆਟੇ ਦਾ ਰੱਖਦੇ ਆ, ਆਟੇ ਦਾ ਸਾਡੇ ਵਰਗਿਆਂ ਤੋਂ ਬਣਦਾ ਨਹੀਂ, ਇਸ ਲਈ ਆਪਾਂ ਆਹੀ ਲੈ ਕੇ ਚੱਲੇ ਆ, ਹਨਾ ਮੰਮੀ? ਉਹ ਤਾਂ ਆਟੇ ਦਾ ਹੀ ਹੁੰਦਾ। ਤੇ ਜਿਹੜੀ ਇਹ ਧੂਪ ਹੁੰਦੀ ਆ ਉੱਥੇ, ਉਹ ਕਹਿੰਦੇ ਉੱਦਾਂ ਵੈਸੇ ਪਾਥੀ ਦੇ ਉੱਤੇ ਦੇਸੀ ਘਿਓ ਦੀ ਲਗਾਈ ਜਾਂਦੀ ਆ, ਹਨਾ। ਤੇ ਆਪਾਂ ਇਹ ਪਾਥੀਆਂ ਤਾਂ ਹੁਣ ਪੱਥਦੇ ਨਹੀਂ, ਅੱਗੇ ਮੰਮੀ ਪੱਥਦੇ ਹੁੰਦੇ ਸੀਗੇ, ਪਾਥੀਆਂ ਹੁਣ ਪੱਥੀ ਦੀਆਂ ਨਹੀਂ, ਤਾਂ ਆਪਾਂ ਇਸ ਲਈ ਅਗਰਬੱਤੀਆਂ ਹੀ ਲੈ ਲਈਆਂ। ਤੇ ਬਾਕੀ ਤੁਹਾਨੂੰ ਆਪਾਂ ਜਾ ਕੇ ਉੱਥੇ ਦਿਖਾਵਾਂਗੇ। ਤਾਂ ਜਿਹੜੇ ਢਿੱਲੋਂ ਵਾਲੇ ਦੇ ਜਠੇਰੇ ਆ, ਕਿੱਥੇ? ਮੇਘੋਵਾਲ ਦੇ ਲਾਗੇ ਆ, ਮਾਲਪੁਰ ਲੰਘ ਕੇ ਮੇਘੋਵਾਲ ਦੇ ਲਾਗੇ, ਹਨਾ।
ਮੇਘੋਵਾਲ,
ਤੇ ਚਲੋ ਆਜੋ, ਵਲੌਗ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਅੱਜ ਤੁਹਾਨੂੰ ਆਪਾਂ ਦਿਖਾਉਨੇ ਆ ਆਪਣੇ ਜਠੇਰੇ ਤੇ ਕਿਵੇਂ ਪੂਜੀ ਜਾਂਦੇ ਆ। ਆਜੋ ਫਿਰ। ਇਹ ਚ ਪਾ ਲਈਏ ਸਮਾਨ ਹੁਣ?
ਹੋਰ ਹੋਰ ਪਾਓ।
ਹਨਾ?
ਪਾਥੀ ਤਾਂ ਲਿਆਣੀ ਸੀ, ਲਿਆਵਾਂ?
ਪਾਥੀ ਲਈ ਤੁਸੀਂ?
ਆਹੋ। ਤੂੰ ਲਈ ਆ?
ਹੋਰ ਇਹ ਤਾਂ ਲੈ ਲਈ ਪਾਥੀ, ਲੋ ਸਾਨੂੰ ਪਾਥੀ ਨਹੀਂ ਲੱਭੀ।
ਉੱਥੇ ਪਾ ਦਾਂਗੇ ਸਾਰੇ ਜਾਣੇ, ਇੱਕੋ ਘਰ ਆ।
ਉੱਥੇ ਪਾਥੀ ਦੇ ਹੀ ਪਾ ਦੇਵਾਂਗੇ ਸਾਰੇ ਜਣੇ ਇੱਕ ਥਾਂ। ਚਲੋ ਦੇਖ ਲੈਂਦੇ ਆ। ਆ ਪਾਇਓ ਫੜਿਓ। ਆਜੋ ਵਿੱਚ ਕਿ ਝੋਲੇ ਮੈਨੂੰ ਵੱਡਾ ਲੈਣਾ ਪਊ। ਆ ਗਿਆ। ਆਪਾਂ ਲੈ ਲਈ ਖੰਡ। ਇਹ ਜ਼ਰੂਰੀ ਨਹੀਂ ਵੀ ਕਿਲੋਆਂ ਦੇ ਹਿਸਾਬ ਨਾਲ ਹੀ ਲੈਣਾ ਤੁਸੀਂ ਸਮਾਨ, ਇਹ ਤੁਹਾਡੀ ਜਿੰਨੀ ਸ਼ਰਧਾ ਆ ਉਨਾ ਤੁਸੀਂ ਲੈ ਲਓ। ਤੇ ਬਾਕੀ ਜਿੰਨੀ ਤੁਹਾਡੀ ਇੱਛਾ ਆ, ਸ਼ਰਧਾ, ਉੱਥੇ ਤੁਸੀਂ ਗੋਲਕ 'ਚ ਪੈਸੇ ਪਾ ਦਿਓ। ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦੀ ਆ ਵੀ ਵੱਡੇ ਵਡੇਰਿਆਂ ਨੂੰ ਪੂਜਣ ਤੋਂ ਪਹਿਲਾਂ ਨਾ ਆਪਣੇ ਘਰ ਦੇ ਜਿਹੜੇ ਸਿਆਣੇ ਬਜ਼ੁਰਗ ਬੰਦੇ ਹੁੰਦੇ, ਉਹਨਾਂ ਨੂੰ ਵੀ ਪੂਜ ਲਿਆ ਕਰੋ। ਬਹੁਤੇ ਲੋਕ ਕਹੂਗੇ ਜੀ ਜਠੇਰਿਆਂ ਨੂੰ ਪੂਜਣ ਤੁਰੇ ਹੋ, ਸਿਆਣਿਆਂ ਨੂੰ ਪੁੱਛਦੇ ਨਹੀਂ ਹੋ। ਤਾਂ ਮੈਂ ਉਹਨਾਂ ਨੂੰ ਕਹੂੰਗੀ ਵੀ ਪਹਿਲਾਂ ਆਪਣੇ ਘਰ ਦੇ ਸਿਆਣੇ, ਆਪਣੇ ਮਾਂ ਪਿਓ, ਆਪਣੇ ਸੱਸ ਸਹੁਰਾ ਜੋ ਵੀ ਹੈਗੇ ਆ, ਉਹਨਾਂ ਨੂੰ ਪਹਿਲਾਂ ਪੂਜਿਆ ਕਰੋ ਤੇ ਉਹਨਾਂ ਦੀ ਗੱਲਬਾਤ ਸੁਣ ਲਿਆ ਕਰੋ, ਉਹਨਾਂ ਨੂੰ ਦਵਾਈ ਦਾਰੂ ਰੋਟੀ ਪਾਣੀ ਟਾਈਮ ਨਾਲ ਦੇ ਦਿਆ ਕਰੋ ਤੇ ਫੇਰ ਆਪਣੇ ਜਠੇਰੇ ਪੂਜਿਆ ਕਰੋ, ਠੀਕ ਹੈ? ਜਠੇਰੇ ਪੂਜਣ ਦਾ ਤਾਂ ਹੀ ਫਾਇਦਾ ਜੇ ਤੁਸੀਂ ਆਪਣੇ ਘਰ ਵੀ ਮਾਂ ਪਿਓ ਨੂੰ ਪੁੱਛੋਗੇ। ਕਿਉਂ ਮੰਮੀ, ਸਹੀ ਨਹੀਂ ਹਨਾ? ਤੇ ਜੇ ਆਪਣੇ ਮਾਂ ਪਿਓ ਨੂੰ ਨਹੀਂ ਪੁੱਛਣਾ ਤਾਂ ਫਿਰ ਜਠੇਰੇ ਪੂਜਣ ਦਾ ਵੀ ਕੋਈ ਫਾਇਦਾ ਨਹੀਂ। ਸਾਬੀ ਨਾ ਖਿਜਿਆ ਪਿਆ ਵੀ ਮੈਨੂੰ ਨਹੀਂ ਲੈ ਕੇ ਗਏ।
ਉਹ ਡੈਡੀ ਕੋਲ ਚੱਲ ਜਾ।
ਚੱਲ ਜਾ, ਚੱਲ ਜਾ ਘਰ ਨੂੰ।
ਡੈਡੀ ਕੋਲ ਚੱਲ ਜਾ।
ਮੋਢੇ ਚੱਕਦਾ, ਕਹਿੰਦਾ ਮੈਂ ਨਹੀਂ ਆ। ਲਓ ਜੀ, ਇੱਥੇ ਲੱਗਾ ਹੋਇਆ ਜਾਮ ਆਪਣੇ ਪੋਰ ਹੀਰਾਂ ਵਾਲਾ ਬਾਈਪਾਸ ਆ ਨਾ ਇਹ। ਕਾਹਦਾ ਆ ਆਹ ਲੰਗਰ?
ਰਸ ਦਾ।
ਰਸ ਦਾ ਲੰਗਰ ਆ। ਨਹੀਂ, ਦੂਜਾ ਵੀ ਆ, ਪ੍ਰਸ਼ਾਦੇ ਦਾ ਵੀ ਲੰਗਰ ਆ। ਆਹ ਤਾਂ ਹਾਂ, ਤੇ ਉੱਧਰ ਹਾਂ।
ਬੈਠੀਆਂ ਆ। ਤੇ ਹੈਗਾ ਆ।
ਉਹਦੇ ਅਰਜਨ ਕਿੱਦਾਂ?
ਆਹ ਦੇ ਉਧਰ ਆਹ ਉਹਨਾਂ ਨੇ ਥਾਲ ਚੱਕੇ ਹੋਆ ਸੰਗਤਾਂ ਨੇ।
ਕਿੱਥੇ ਥਾਲ ਮੈਂ ਤਾਂ ਦਿਖਦੇ ਨਹੀਂ।
ਅੱਛਾ, ਮੈਨੂੰ ਲੱਗਦਾ ਇੱਥੇ ਪਾਠ ਰਖਾਇਆ ਹੋਣਾ ਆ ਵਿਸਾਖੀ ਦਾ ਹਨਾ, ਉਹਦੇ ਢਾਡੀ ਜਥਾ ਲੱਗਾ ਹੋਇਆ ਆ।
ਇੱਥੇ ਪਾਠ ਰਖਾਉਂਦੇ।
ਮਾਲਪੁਰ ਅਸੀਂ ਟੱਪਿਆ ਆ ਤੇ ਉੱਤੋਂ ਅੱਗੇ ਆ ਕੇ ਫੇਰ ਜਾਮ, ਲੰਗਰ ਲੱਗਾ ਆ ਇੱਥੇ ਫੇਰ ਰਸ ਦਾ, ਹੋਰ ਵੀ ਆ ਸ਼ਾਇਦ ਨਾਲ ਕੁਛ। ਬਹੁਤ ਜਾਮ ਲੱਗੇ ਹੋ ਅੱਜ ਤਾਂ।
ਹੁਣ ਤੁਹਾਨੂੰ ਗਾਂਹ ਜਾ ਕੇ ਦਿਖਾਉਂਦੇ ਕੀ ਆ ਵਿੱਚ।
ਸਹੀ ਗੱਲ ਆ।
ਕਾਹਦਾ ਲੰਗਰ ਹੈ।
ਲਓ ਜੀ, ਮਾਲਪੁਰ ਤੋਂ ਅੱਗੇ ਆ ਗਿਆ ਟੁੱਟੋ ਮਜਾਰਾ ਤੇ ਟੁੱਟੋ ਮਜਾਰੇ ਤੋਂ ਅੱਗੇ ਆਉਣਾ ਮੇਘੋਵਾਲ ਹਨਾ। ਤੇ ਆਪਾਂ ਇੱਥੋਂ ਮੋੜ ਮੋੜਨਾ ਆ। ਨਹੀਂ, ਪਹਿਲਾਂ ਇੱਥੋਂ ਪ੍ਰਸ਼ਾਦ ਲੈ ਲਓ ਬਈ।
ਉਹ ਮੋਹਰੇ ਮੋੜਨਾ ਇੱਥੋਂ ਪ੍ਰਸ਼ਾਦ।
ਹਾਂ, ਪ੍ਰਸ਼ਾਦ ਲੈ ਲਓ ਇੱਥੋਂ ਹੁਣ। ਬੇਸਣ ਦਾ ਲੈ ਲਿਓ ਪ੍ਰਸ਼ਾਦ। ਲਓ ਜੀ, ਆਪਾਂ ਮਾਲਪੁਰ ਟੱਪਿਆ ਆ ਤੇ ਉਸ ਤੋਂ ਅੱਗੇ ਕੀ ਆਉਂਦਾ? ਟੁੱਟੋ ਮਜਾਰਾ। ਤੇ ਟੁੱਟੋ ਮਜਾਰੇ ਤੋਂ ਆਪਾਂ ਇੱਥੋਂ ਤੁਹਾਨੂੰ ਮੋੜ ਦਿਖਾਉਣੇ ਜਿਹੜਾ ਮੋੜਨਾ, ਤੇ ਉਸ ਤੋਂ ਪਹਿਲਾਂ ਆਪਾਂ ਲੈ ਲਈਏ ਪ੍ਰਸ਼ਾਦ। ਲਓ ਜੀ, ਜਿਹਨਾਂ ਨੂੰ ਢਿੱਲੋਂ ਗੋਤ ਦੇ ਜਠੇਰੇ ਨਹੀਂ ਪਤਾ, ਤੇ ਆਹ ਦੇਖੋ ਸਾਹਮਣੇ ਬੋਰਡ ਲੱਗਾ ਆ, ਪਰ ਉਹ ਮੂਹਰੇ ਦਰਖਤ ਕਰਕੇ ਦੀਂਹਦਾ ਨਹੀਂ ਸਾਫ਼। ਉੱਪਰ ਲਿਖਿਆ ਆ ਟੁੱਟੋ ਮਜਾਰਾ ਤੇ ਸੰਤ ਬਾਬਾ ਦਲੇਰ ਸਿੰਘ ਜੀ ਮਹਾਰਾਜ। ਤੇ ਸਾਹਮਣੇ ਆਹ ਜਿੱਥੇ ਕਿ ਝੰਡੇ ਆ ਨਾ, ਉੱਥੋਂ ਮੋੜ ਮੁੜਦਾ ਆ ਆਪਣੇ ਜਠੇਰਿਆਂ ਨੂੰ। ਮੈਂ ਜ਼ੂਮ ਕਰਕੇ ਦਿਖਾਉਣੀ ਆ, ਟਰੱਕ ਆਉਂਦਾ ਪਿਆ ਆ ਇਹ। ਹਾਂ, ਉਹ ਝੰਡਿਆਂ ਦੇ ਕੋਲੋਂ ਜਿੱਧਰੋਂ ਗੱਡੀ ਨਿਕਲੀ ਇੱਕ, ਉੱਥੋਂ ਮੋੜ ਮੋੜਨਾ। ਇਹ ਫਿਰ ਸਿੱਧੀ ਪੱਕੀ ਸੜਕ ਜਿਹੜੀ ਇਹ ਆਪਣੇ ਜਠੇਰਿਆਂ ਨੂੰ ਜਾਣੀ ਆ। ਮੁੱਗੋਵਾਲ ਕਿ ਮੇਘੋਵਾਲ?
ਮੇਘੋਵਾਲ।
ਮੇਘੋਵਾਲ ਹੈ ਨਾ, ਉਹਦੇ ਲਾਗੇ ਆ ਨਾ, ਮੇਘੋਵਾਲ ਦੇ ਲਾਗੇ ਆ ਨਾ। ਹਾਂ, ਆਹ ਮੋੜ ਮੁੜਦਾ ਆ। ਆਹ ਦੇ ਮੋੜ, ਅੱਛਾ ਆਹ ਆ, ਹਾਂ, ਇੱਥੋਂ।
ਆਹ ਦੇ ਇੱਥੇ ਆ।
ਇੱਥੇ ਆ ਕੁਛ ਆਹ ਦੇ ਪ੍ਰੋਗਰਾਮ।
ਇਹ ਮਾਈ ਪਾਲੀ ਦੀ ਜਗ੍ਹਾ ਆ।
ਮਾਈ ਪਾਲੀ ਦੀ ਜਗ੍ਹਾ ਆ। ਇਧਰੋਂ ਆ ਦੇਖ ਸਕਦੇ ਤੁਸੀਂ, ਇਹ ਸੰਤ ਬਾਬਾ ਜਗਦੇਵ ਸਿੰਘ
ਵੀ ਇੱਥੇ ਅੱਗੇ ਵੀ ਹੁੰਦਾ ਹੀ ਆ।
ਹਾਂ।
ਹਰੇਕ ਸਾਲ ਹੀ ਹੁੰਦਾ ਇੱਥੇ।
ਇੱਥੇ ਮੈਨੂੰ ਲੱਗਦਾ ਕੁਸ਼ਤੀਆਂ ਹੋਣੀਆਂ। ਉਹ ਨਹੀਂ, ਉਹ ਬਣਾਇਆ।
ਕਰਦੇ ਹਨਾ।
ਪਾਣੀ ਕੱਢਣ ਵਾਲਾ ਖੂਹ ਜਿਹਾ ਬਣਾਇਆ।
ਕੁਛ ਕਰਦੇ ਆ ਪਿੱਛੇ ਪਾਇਓ ਟਾਇਰ ਜਿਹਾ।
ਹਾਂ। ਕੋਈ ਪ੍ਰੋਗਰਾਮ ਆ।
ਮੈਂ ਕਹਿੰਦੀ ਉਹ ਦੌੜਾਂ।
ਮੈਂ ਕਹਿੰਦਾ ਬੋਲਦਾ ਵਾ।
ਆਹ ਤਾਂ ਬੋਲਦੇ, ਇੱਧਰ ਆਇਓ, ਇੱਥੇ ਰੇਸਾਂ ਲੱਗਣੀਆਂ। ਹਾਂਜੀ, ਦੌੜਾਂ।
ਜਿਹੜੇ ਕਹਿੰਦੇ ਸੀ ਮੈਂ।
ਹਾਂਜੀ, ਇੱਥੇ ਆ।
ਜਾਣਾ ਦੇਖ ਕੇ।
ਬਸ ਕਰ।
ਲਓ ਜੀ, ਇੱਧਰ।
ਸ਼ੁਰੂ ਹੋ ਜਾਣਾ, 4 ਵਜੇ ਸ਼ੁਰੂ ਹੁੰਦੇ ਹੁੰਦੀਆਂ ਆਹ।
ਆਹੋ।
ਆ ਗੱਡੀ ਆ।
ਦੌੜਾਂ ਲੱਗਣ ਲੱਗੀਆਂ ਇੱਧਰ। ਜੇ ਆਪਾਂ ਪਹਿਲਾਂ ਫ੍ਰੀ ਹੋ ਗਏ ਤਾਂ ਫਿਰ ਦੇਖ ਕੇ ਜਾਵਾਂਗੇ।
ਉਧਰੋਂ ਆਏ ਆਪਣੇ ਵੱਲੋਂ।
ਕਿੱਧਰੋਂ?
ਰੁੜਕਿਓਂ।
ਰੁੜਕੇ ਤੋਂ।
ਉਹਨਾਂ ਦੇ
ਪਿੰਡ ਬਾਠ ਕਲਾਂ ਲਿਖਿਆ ਆ ਉੱਤੇ ਬੋਲਦ ਜੇ ਇਹਦੇ।
ਉਹਦੇ ਪਰੇ ਤੇ ਇਹ ਸਾਡਾ ਗੋਤ ਵਾ।
ਆਹੋ, ਤੁਹਾਡੀ ਗੋਤ ਦੇ ਆ ਬਾਠ ਕਲਾਂ।
ਭਰਾ ਜੀ, ਕਿੱਧਰ ਚੱਲੇ ਹੋ?
ਟੁੱਟੋ ਮਜਾਰੇ ਤੋਂ ਆਪਾਂ ਸਿੱਧਾ ਪਹਿਲਾਂ ਮੇਘੋਵਾਲ ਪਿੰਡ ਨੂੰ ਆਉਣਾ ਆ ਤੇ ਜਿੱਦਾਂ ਪਿੰਡਾਂ ਦੇ ਵਿੱਚ ਕਾਫੀ ਮੋੜ ਘੇੜਿਆ ਤੇ ਵੈਸੇ ਬੋਰਡ ਤਾਂ ਚਲੋ ਲੱਗੇ ਹੁੰਦੇ ਆ, ਪਰ ਆਪਾਂ ਮੇਘੋਵਾਲ ਪਿੰਡ ਦੇ ਵਿੱਚ ਦੀ ਹੋ ਕੇ ਜਾਣਾ ਆ ਢਿੱਲੋਂ ਗੋਤ ਦੇ ਜਠੇਰਿਆਂ ਨੂੰ, ਤਾਂ ਪੱਕੀ ਸਿੱਧੀ ਸੜਕ ਜਾਂਦੀ ਆ। ਸੋ ਤੁਸੀਂ ਜਾ ਸਕਦੇ ਆ, ਜੇ ਨਹੀਂ ਵੀ ਪਤਾ ਲੱਗਦਾ ਤੇ ਬੰਦਾ ਰਸਤੇ ਚੋਂ ਪੁੱਛ ਲੈਂਦਾ ਆ ਕਿਸੇ ਨੂੰ। ਤੇ ਚਲੋ ਆਪਾਂ ਬਹੁਤ ਨਜ਼ਦੀਕ ਪਹੁੰਚ ਚੁੱਕੇ ਆ ਤੇ ਆਜੋ ਤੁਹਾਨੂੰ ਅੱਜ ਦਿਖਾਈਏ ਫਿਰ ਢਿੱਲੋਂ ਗੋਤ ਦੇ ਜਠੇਰੇ ਕਿਵੇਂ ਪੂਜੇ ਜਾਂਦੇ ਆ। ਆਹੋ, ਆ ਦੇਖੋ ਤਾਂ ਜਾਂਦੀਆਂ ਪਈਆਂ ਸੰਗਤਾਂ।
ਉਹ ਮੂਹਰੇ ਵੀ ਦੇਖੋ।
ਸਾਨੂੰ ਨਾ ਹਰ ਵਾਰ ਕਨਫਿਊਜ਼ਨ ਹੋ ਜਾਂਦੀ ਆ ਕਿ 13 ਤਰੀਕ ਦਾ ਦਿਨ ਉਹ ਹੁੰਦਾ ਆ ਜਠੇਰਿਆਂ ਦਾ ਕਿ 14 ਦਾ, ਬਟ ਹੁਣ ਸਾਨੂੰ ਅੱਜ ਕਨਫਰਮ ਹੋ ਗਿਆ ਵੀ 14 ਅਪ੍ਰੈਲ ਜਿਹੜਾ ਵਿਸਾਖੀ ਤੋਂ ਦੂਜਾ ਦਿਨ ਹੁੰਦਾ, ਉਹ ਢਿੱਲੋਂ ਗੋਤ ਦੇ ਜਠੇਰਿਆਂ ਦਾ ਮਨਾਇਆ ਜਾਂਦਾ ਇੱਥੇ ਜਗ੍ਹਾ ਦੇ ਉੱਤੇ। ਤੇ ਚਲੋ ਆਜੋ। ਲਓ ਜੀ, ਰੌਣਕਾਂ ਪੂਰੀਆਂ ਫੁੱਲ ਲੱਗੀਆਂ ਹੋਈਆਂ। ਚਲੋ ਪਹਿਲਾਂ ਗੱਡੀ ਸਾਈਡ ਤੇ ਲਾਈਏ। ਨਹੀਂ, ਉਹ ਅੱਗੇ ਵੀ ਹੋਣੀ ਥਾਂ ਅੰਬਾਂ ਥੱਲੇ।
ਉਧਰ ਵੀ ਹੋਣੀ। ਹਾਂ, ਨਿਕਲ ਚੱਲੋ।
ਇੱਧਰ ਅਖੰਡ ਪਾਠ ਸਾਹਿਬ ਰੱਖੇ ਹੁੰਦੇ, ਉਹਨਾਂ ਦੇ ਭੋਗ ਪੈਂਦੇ ਆ। ਸਾਰੀਆਂ ਗੱਡੀਆਂ ਦੇ ਉੱਤੇ ਨਾ ਢਿੱਲੋਂ ਢਿੱਲੋਂ ਹੀ ਲਿਖਿਆ ਹੋਇਆ ਆ। ਬਹੁਤ ਦੂਰ ਗੱਡੀ ਲੱਗਣੀ ਆ।
ਆਹੋ, ਉੱਥੇ ਲੱਗ ਜਾਣੀ ਸੀ ਤਾਂ।
ਆਹੋ, ਉਹ ਪਰੇ ਵਿੱਚ ਦੀ ਹੋ ਜਾਣੀ।
ਇੱਥੋਂ ਦਾ ਇੱਥੋਂ ਨਾ ਲੱਗੂ ਲਾਗੇ। ਆਹੋ, ਉੱਧਰ ਵੀ ਚੱਲ ਜਾਂਦੇ ਆ। ਆਜੋ, ਅੱਜ ਹਵਾ ਵੀ ਬਹੁਤ ਚੱਲਦੀ ਆ, ਅੱਗੇ ਪੈਰ ਸੜਦੇ ਹੁੰਦੇ ਸੀ, ਅੱਜ ਹਵਾ ਚੱਲਦੀ ਆ। ਤੇ ਆਜੋ ਚਲੋ ਦਿਖਾਈਏ ਤੁਹਾਨੂੰ ਜਠੇਰੇ ਪੂਜ ਹੁੰਦੇ।
ਸਾਰੇ ਸੰਗਤ ਸੀਸ ਵਾਲੇ ਕਹੋ, ਸਭ ਸੰਗਤ ਸੀਸ ਵਾਲੇ ਕਹੋ, ਤੇ ਬਾਣੀ ਨੂੰ ਬਾਬੇ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਢਿੱਲੋਂ ਗੋਤ ਦੇ ਜਠੇਰਿਆਂ ਦੇ ਤੇ ਤੁਸੀਂ ਵੀਡੀਓ 'ਚ ਦੇਖ ਸਕਦੇ ਆ ਕਿ ਢਿੱਲੋਂ ਗੋਤ ਵਾਲਿਆਂ ਨੇ ਕਿਵੇਂ ਆਪਣੇ ਜਠੇਰੇ ਪੂਜੇ ਆ ਤੇ ਆਪਾਂ ਵੀ ਤੁਹਾਨੂੰ ਇਸ ਵੀਡੀਓ 'ਚ ਅੱਗੇ ਦਿਖਾਵਾਂਗੇ ਕਿ ਆਪਾਂ ਕਿੱਦਾਂ ਮੱਥਾ ਟੇਕਿਆ ਤੇ ਕੀ ਰਿਵਾਜ ਆ। ਤੇ ਚਲੋ ਪਹਿਲਾਂ ਆਪਾਂ ਤੁਹਾਨੂੰ ਇੱਥੇ ਦਾ ਇਤਿਹਾਸ ਦੱਸਦੇ ਹਾਂ ਵੀ ਇੱਥੇ ਇਸ ਜਗ੍ਹਾ ਦਾ ਇਤਿਹਾਸ ਕੀ ਹੈ।
ਢਿੱਲੋਂ ਗੋਤ ਦੇ ਜਠੇਰੇ। ਮਹਾਨ ਤਪਸਵੀ ਬਾਬਾ ਰਾਓ ਜੀ ਢਿੱਲੋਂ ਗੋਤ ਨਾਲ ਸੰਬੰਧ ਰੱਖਦੇ ਸਨ। ਇਸ ਸਥਾਨ ਤੇ ਜਿੱਥੇ ਹੁਣ ਮੇਲਾ ਲੱਗਦਾ ਹੈ, ਇਸ ਨੂੰ ਡਗਰਾਲੀ ਭਾਵ ਡੰਗਰਾਂ ਵਾਲੀ ਦੇ ਨਾਂ ਨਾਲ ਪੁਕਾਰਿਆ ਜਾਂਦਾ ਸੀ। ਕਾਫੀ ਸਮਾਂ ਪਹਿਲਾਂ ਬਾਬਾ ਰਾਓ ਜੀ ਇੱਥੇ ਪਸ਼ੂ ਚਰਾਇਆ ਕਰਦੇ ਸਨ ਤੇ ਇੱਥੇ ਇੱਕ ਟੋਭਾ ਹੈ, ਉਹਦੇ ਵਿੱਚੋਂ ਪਸ਼ੂਆਂ ਨੂੰ ਪਾਣੀ ਪਿਲਾ ਲੈਂਦੇ। ਆਪਣੀ ਤਪੱਸਿਆ ਸਦਕਾ ਉਹ ਖੜ੍ਹੇ ਹੀ ਸੌ ਜਾਂਦੇ ਸਨ। ਵਧੀਆ ਪਸ਼ੂ ਹੋਣ ਕਾਰਨ ਕੁਝ ਲੋਭੀ ਕਿਸਮ ਦੇ ਲੋਕ ਆਪ ਦੀਆਂ ਮੱਝਾਂ ਚੁਰਾਉਣਾ ਚਾਹੁੰਦੇ ਸਨ। ਫਿਰ ਉਹਨਾਂ ਨੇ ਪਿੰਡ ਵਿੱਚ ਬਾਬਾ ਜੀ ਦੀ ਮਾਤਾ ਤੋਂ ਭੇਤ ਜਾਣਨਾ ਚਾਹਿਆ ਤੇ ਉਹ ਚੋਰ ਜਿਹੜੇ ਮੁਸਾਫਿਰ ਬਣ ਕੇ ਮਾਤਾ ਜੀ ਦੇ ਘਰ ਆ ਗਏ ਤੇ ਮਾਤਾ ਜੀ ਨੇ ਉਹਨਾਂ ਨੂੰ ਮੁਸਾਫਿਰ ਸਮਝ ਕੇ ਲੱਸੀ ਭੇਟ ਕੀਤੀ ਤੇ ਚੋਰਾਂ ਨੇ ਬੜੀ ਹੀ ਵਧੀਆ ਸੁਆਦੀ ਕਰਕੇ ਸਿਫਤ ਕਰਕੇ ਬਾਬਾ ਜੀ ਦੀ ਲੱਸੀ ਦਾ ਧੰਨਵਾਦ ਕੀਤਾ ਤੇ ਮਾਤਾ ਜੀ ਨੇ ਖੁਸ਼ ਹੋ ਕੇ ਕਿਹਾ ਕਿ ਇਹ ਮੇਰੇ ਖੜ੍ਹੇ ਸੁੱਤੇ ਪੁੱਤ ਦੀ ਕਮਾਈ ਹੈ। ਕੁਝ ਦਿਨ ਬਾਅਦ ਰਾਤ ਨੂੰ ਚੋਰਾਂ ਨੇ ਹਮਲਾ ਕਰਕੇ ਬਾਬਾ ਜੀ ਦੀ ਹੱਤਿਆ ਕਰ ਦਿੱਤੀ ਤੇ ਮੱਝਾਂ ਚੁਰਾ ਕੇ ਲੈ ਗਏ। ਬਾਬਾ ਰਾਓ ਜੀ ਦਾ ਪਾਲਤੂ ਕੁੱਤਾ ਉਹਨਾਂ ਦੀ ਮੰਗੇਤਰ ਪਿੰਡ ਗੋਗੜੋਂ ਚਲਾ ਗਿਆ ਤੇ ਮਾਤਾ ਸੁੱਗੀ ਦਾ ਪੱਲਾ ਫੜ ਕੇ ਖਿੱਚਣ ਲੱਗਾ। ਦੂਰ ਦ੍ਰਿਸ਼ਟੀ ਕਰਕੇ ਮਾਤਾ ਜੀ ਨੂੰ ਗਿਆਨ ਹੋ ਗਿਆ ਕਿ ਮੇਰੇ ਸਹੁਰੇ ਕੋਈ ਦੁਰਘਟਨਾ ਹੋ ਗਈ ਹੈ। ਉਸੇ ਵਕਤ ਮਾਪਿਆਂ ਨੇ ਡੋਲਾ ਤਿਆਰ ਕਰਕੇ ਇਸ ਸਥਾਨ ਤੇ ਪਹੁੰਚਾਇਆ। ਉਸ ਵਕਤ ਚਿਖਾ ਨੂੰ ਅਗਨੀ ਦਿੱਤੀ ਹੋਈ ਸੀ ਤੇ ਮਾਤਾ ਦਾਦੀ ਸੁੱਖੀ ਨੇ ਚਿਖਾ ਵਿੱਚ ਛਾਲ ਮਾਰ ਕੇ ਵੀਰਗਤੀ ਪ੍ਰਾਪਤ ਕਰ ਲਈ। ਤੇ ਹੁਣ ਇਸ ਸਥਾਨ ਤੇ ਵਿਸਾਖੀ ਵਾਲੇ ਦਿਨ ਜਾਂ ਵਿਸਾਖੀ ਤੋਂ ਦੂਜੇ ਦਿਨ ਹਰ ਸਾਲ 14 ਅਪ੍ਰੈਲ ਇਸ ਦਿਨ ਤੇ ਇਸ ਜਗ੍ਹਾ ਤੇ ਮੇਲਾ ਲੱਗਦਾ ਹੈ। ਹੁਣ ਆਪਾਂ ਇਸ ਤੋਂ ਅੱਗੇ ਜਠੇਰੇ ਪੂਜਾਂਗੇ ਤੇ ਆਪਾਂ ਜੋ ਘਰੋਂ ਆਟਾ ਤੇ ਖੰਡ ਲਿਆਂਦੀ ਹੋਈ ਸੀ, ਉਹਦਾ ਹੀ ਪੰਜ ਵਾਰੀ ਕਰਕੇ ਥੋੜ੍ਹਾ ਥੋੜ੍ਹਾ ਜ਼ਮੀਨ ਦੇ ਉੱਤੇ ਪਾ ਕੇ ਮੱਥਾ ਟੇਕਾਂਗੇ। ਤਾਂ ਮੈਂ ਸਭ ਤੋਂ ਪਹਿਲਾਂ ਆਟੇ ਦੀ ਪੰਜ ਵਾਰੀ ਢੇਰੀ ਲਗਾ ਦਿੱਤੀ ਤੇ ਫਿਰ ਉਸ ਤੋਂ ਬਾਅਦ ਮੈਂ ਆਪਣੇ ਬੇਟੇ ਨੂੰ, ਨਿਮਰ ਨੂੰ ਕਿਹਾ ਕਿ ਤੁਸੀਂ ਵੀ ਆਓ, ਮੱਥਾ ਟੇਕੋ ਤੇ ਥੋੜ੍ਹਾ ਥੋੜ੍ਹਾ ਕਰਕੇ ਪੰਜ ਵਾਰੀ ਇਸ ਆਟੇ ਦੇ ਉੱਤੇ ਥੋੜ੍ਹਾ ਜਿਹਾ ਹੋਰ ਪਾਓ। ਤੇ ਇੱਥੇ ਨਿਮਰ ਨੇ ਵੀ ਪੰਜ ਵਾਰੀ ਥੋੜ੍ਹਾ ਥੋੜ੍ਹਾ ਕਰਕੇ ਆਟਾ ਪਾਇਆ ਤੇ ਉਸ ਤੋਂ ਬਾਅਦ ਫਿਰ ਆਪਾਂ ਇਸ ਦੇ ਉੱਤੇ ਪਾਵਾਂਗੇ ਖੰਡ ਤੇ ਫਿਰ ਆਪਾਂ ਟੇਕਾਂਗੇ ਮੱਥਾ। ਤੇ ਅੱਜ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਸੀ ਤੇ ਇੱਥੇ ਮੈਂ ਨਿਮਰ ਨੂੰ ਪੁੱਛਦੀ ਪਈ ਸੀ ਕਿ ਨਿਮਰ, ਤੁਸੀਂ ਪੰਜ ਵਾਰੀ ਪਾ ਦਿੱਤਾ? ਤਾਂ ਕਹਿੰਦਾ ਹਾਂਜੀ, ਮੈਂ ਪਾ ਦਿੱਤਾ ਜੀ ਪੰਜ ਵਾਰੀ ਆਟਾ। ਤੇ ਹੁਣ ਆਪਾਂ ਪਾਵਾਂਗੇ ਇਸ ਉੱਪਰ ਖੰਡ ਤੇ ਖੰਡ ਵੀ ਆਪਾਂ ਪੰਜ ਵਾਰੀ ਹੀ ਪਾਵਾਂਗੇ। ਤੇ ਇੱਧਰ ਨਾਲ ਹੀ ਚਾਚੀ ਜੀ ਤੇ ਦੀਦੀ ਵੀ ਲੱਗੇ ਹੋਏ ਸੀ ਆਪਣਾ ਆਪਣਾ ਮੱਥਾ ਟੇਕਣ ਤੇ ਉਹ ਵੀ ਪੰਜ ਪੰਜ ਵਾਰੀ ਆਪਣਾ ਆਟਾ ਤੇ ਖੰਡ ਰੱਖਣ ਲੱਗੇ ਹੋਏ ਸੀ। ਤੇ ਇੱਧਰ ਵੱਡੇ ਦੀਦੀ ਜੀ, ਉਹਨਾਂ ਨੇ ਪਾਥੀ ਲਿਆਂਦੀ ਹੋਈ ਸੀ ਤੇ ਉਹ ਲੱਗੇ ਹੋਏ ਸੀ ਪਾਥੀ ਨੂੰ ਧਖਾਉਣ। ਤੇ ਹਵਾ ਵੀ ਅੱਜ ਬਹੁਤ ਜ਼ਿਆਦਾ ਚੱਲਦੀ ਕਰਕੇ ਅੱਗ ਜਿਹੜੀ ਉਹ ਬਲਦੀ ਨਹੀਂ ਪਈ ਸੀ ਤੇ ਫਿਰ ਵੀ ਚਲੋ ਉਹਨਾਂ ਨੇ ਜਿੱਦਾਂ ਕਰਕੇ ਅੱਗ ਬਾਲੀ ਤੇ ਉਹਦੇ ਉੱਤੇ ਉਹਨਾਂ ਨੇ ਫਿਰ ਆਟਾ ਪਾਉਣਾ ਸੀਗਾ। ਆਟਾ ਤੇ ਖੰਡ ਪਾ ਕੇ ਉਹਦੇ ਉੱਪਰ ਦੇਸੀ ਘਿਓ ਪਾ ਕੇ ਤਾਂ ਫਿਰ ਉਹਨਾਂ ਨੇ ਮੱਥਾ ਟੇਕਣਾ ਸੀਗਾ। ਤੇ ਇੱਧਰ ਮੈਂ ਢਿੱਲੋਂ ਸਾਹਿਬ ਨੂੰ ਲੱਭਦੀ ਪਈ ਸੀ ਕਿ ਕਿੱਧਰ ਚਲ ਗਏ, ਉਹ ਵੀ ਆ ਜਾਂਦੇ, ਮੱਥਾ ਟੇਕ ਲੈਂਦੇ। ਤਾਂ ਫਿਰ ਮੈਂ ਕਿਹਾ ਚਲੋ ਜਦ ਤੱਕ ਮੈਂ ਦੀਵਾ ਬਾਲਦੀ ਹਾਂ, ਤੇ ਅਸੀਂ ਇੱਥੇ ਦੀਵਾ ਲੱਗੇ ਹੋਏ ਸੀ ਬਾਲਣ। ਤੇ ਮੈਂ ਕਿਹਾ ਨਿਮਰ, ਤੂੰ ਦੋ ਕੁ ਇੱਟਾਂ ਲਿਆ, ਆਪਾਂ ਸਾਈਡ ਤੇ ਉਹਨਾਂ ਨੂੰ ਰੱਖ ਕੇ ਦੀਵੇ ਦੇ ਆਲੇ ਦੁਆਲੇ ਤੇ ਹਵਾ ਥੋੜ੍ਹੀ ਬੰਦ ਕਰੀਏ। ਤਾਂ ਇੱਧਰ ਚਾਚੀ ਜੀ ਨੇ ਵੀ ਮੱਥਾ ਟੇਕਣ ਲੱਗੇ ਹੋਏ ਸੀਗੇ ਤੇ ਇੱਧਰ ਦੀਦੀ ਵੀ ਲੱਗੇ ਹੋਏ ਆ ਪਾਥੀ ਦੇ ਉੱਤੇ ਆਟਾ ਪਾਉਣ।
ਪਰ ਮਹਾਰਾਜ ਕਹਿੰਦੇ ਜਿਨੀ
ਨਾਮ ਧਿਆਇਆ,
ਜਿਨੀ ਧਿਆਇਆ, ਧਿਆਉਣਾ ਕਿਸ ਤਰ੍ਹਾਂ? ਐਨ ਕੇ ਐਨ ਨਾਮ ਸਰੂਪ ਹੀ ਹੋ ਜਾਣਾ। ਜਪਦਿਆਂ ਜਪਦਿਆਂ ਆ ਰਹਿਣਾ ਹੀ ਨਹੀਂ, ਆਪਾਂ ਤੇ ਗਵਾਹੀ ਦੇਣਾ। ਤੂੰ ਤੂੰ ਕਰਤਾ ਤੂੰ ਹੋਆ, ਮੁਝ ਮੇ ਰਹਾ ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖਾਂ ਜਦੋਂ ਹਰ ਚੀਜ਼ ਤੋਂ ਦਿਸਦਾ ਹੀ ਤੂੰ ਹੈ, ਹੈ ਹੀ ਉਹ।
ਨਾਹੂ। ਤਦ ਤੂੰ।
ਇਹ ਭੁਲੇਖਾ ਹੈ। ਹਾਂ, ਇਹ ਸਾਡੇ ਸਤਿਗੁਰਾਂ ਨੇ ਸਾਨੂੰ ਐਨ ਕੇ ਐਨ ਬਣਾਇਆ। ਸੰਗਤ ਜੀ, ਗੁਰਬਾਣੀ ਇਤਿਹਾਸ ਦੋਵਾਂ ਦਾ ਮੇਲ ਕਰ ਦਿੱਤਾ। ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਗਿਆਨੀ ਅਵਤਾਰ ਸਿੰਘ ਜੀ ਜ਼ਿਕਰ ਕਰ ਰਹੇ ਸੀ। ਕਲਗੀਧਰ ਜੀ, ਉਹਨਾਂ ਦਾ ਜੀਵਨ ਵੇਖੋ। 9 ਵਰੇ ਦੀ ਆਯੂ, ਉਹ ਬਾਪੂ ਜਿਹਨੂੰ ਆਪ ਘੱਲਿਆ ਮਹਾਰਾਜ ਤਿਲਕ ਜਨੇਊ ਦੀ ਰਾਖੀ ਕਰੋ, ਗਏ, ਪਰ ਮੁੜ ਕੇ ਕੱਲਾ ਸਰੀਰ ਹੀ ਆਇਆ। ਸੀਸ ਗੁਰਮੁਖ ਪਿਆਰਿਓ ਸੰਪੂਰਨ ਨਹੀਂ, ਕੱਲਾ ਸੀ ਸਿਰ ਪਰਨੇ ਧਰਤੀ 'ਚ ਗੱਡਦੇ ਆ, ਤਾਲੀ ਵਜਾ ਕੇ ਦਿੱਲੀ ਲਾਹੌਰ ਬਣਾ ਦੇ ਹੁਕਮ ਕਰ। ਪਰ ਮਹਾਰਾਜ ਕਹਿੰਦੇ ਨਹੀਂ ਓਏ ਉਹ ਮਤੀ ਦਾਸਾ, ਇਹ ਪਾਵਰ ਕਿੱਥੋਂ ਆ ਗਈ? ਕਹਿੰਦਾ ਮਹਾਰਾਜ ਆ ਜਿਹੜੇ ਗੰਨੇ ਚੂਪ ਕੇ ਛਿਲ ਕੇ ਹੀ ਸੁੱਟਦੇ ਹੋ, ਮੈਂ ਉਹੀ ਚੱਬ ਲੈਣਾ। ਮਹਾਰਾਜ ਕਹਿੰਦੇ ਫਿਰ ਇਹ ਸੋਚ, ਜਿਹਨੇ ਪੂਰੇ ਦਾ ਪੂਰਾ ਗੰਨਾ ਛੱਡਿਆ, ਉਹ ਜਿਹਦੇ ਛਿਲਕੇ ਚੂਪ ਕੇ ਹੀ ਏਡਾ ਬਲੀ ਬਣ ਗਿਆ, ਉਹਦੇ ਵਿੱਚ ਤਾਕਤ ਨਹੀਂ। ਮਹਾਰਾਜ ਤੁਸੀਂ ਤਾਂ ਕੁਝ ਕਰਨਾ ਨਹੀਂ। ਮਹਾਰਾਜ ਕਹਿੰਦੇ ਇੰਨਾ ਕੁਝ ਕਰਾਂਗੇ, ਇਹਦੀ ਪਾਵਰ, ਇਹਦੀ ਸ਼ਕਤੀ ਏਦਾਂ ਹੀ ਖਿੱਚ ਲਾਂਗੇ। ਮਤੀ ਦਾਸ ਹੁਕਮ ਰਜ਼ਾਈ ਚੱਲਣਾ। ਪਰ
ਇੱਧਰ ਹੁਣ ਢਿੱਲੋਂ ਸਾਹਿਬ ਵੀ ਆ ਗਏ ਸੀ ਤੇ ਉਹਨਾਂ ਨੇ ਵੀ ਪੰਜ ਵਾਰੀ ਆਟਾ ਪਾ ਕੇ ਮੱਥਾ ਟੇਕਿਆ ਤੇ ਆਪਾਂ ਦੀਵਾ ਬਾਲ ਕੇ ਤੇ ਉਹਦੇ ਦੁਆਲੇ ਆਲੇ ਦੁਆਲੇ ਰੱਖ ਦਿੱਤੀਆਂ ਇੱਟਾਂ ਕਿ ਇਹ ਬੁਝੇ ਨਾ, ਤੇ ਚਲੋ ਜਿੰਨਾ ਟਾਈਮ ਬਲਦਾ ਉਨਾ ਟਾਈਮ ਤਾਂ ਕੱਢੇ। ਤੇ ਉਸ ਤੋਂ ਬਾਅਦ ਮੈਂ ਅਗਰਬੱਤੀਆਂ ਜਿਹੜੀਆਂ ਉਹਨਾਂ ਨੂੰ ਦਿਖਾ ਕੇ ਉਹ ਉੱਪਰ ਲਗਾ ਦਿੱਤੀਆਂ ਆਟੇ ਦੇ। ਤੇ ਫਿਰ ਇੱਥੇ ਆਪਾਂ ਪੰਜ ਵਾਰੀ ਜਿਹੜਾ ਬੇਸਣ ਦਾ ਪ੍ਰਸ਼ਾਦ ਲਿਆਂਦਾ ਹੋਇਆ ਹੈਗਾ ਤੇ ਉਹ ਆਪਾਂ ਪੰਜ ਵਾਰੀ ਇੱਥੇ ਉੱਪਰ ਰੱਖ ਦੇਣਾ ਆ।
ਕੋਈ ਸਿੱਖ ਦਾ ਆਮਣੇ ਸਾਹਮਣੇ ਦੇਖਾਂ ਵੱਡੇ ਸਿੱਖਾਂ ਦੀ ਸਿੱਖੀ। ਮਹਾਰਾਜ ਕਹਿੰਦੇ ਕੋਈ ਆਇਆ ਨਹੀਂ? ਮਹਾਰਾਜ ਕੋਈ ਨਹੀਂ ਆਇਆ। ਮਹਾਰਾਜ ਫਿਰ ਸਿੱਖ ਪਤਾ ਵੀ ਨਹੀਂ ਕੋਈ ਖੜਾ ਕਿ ਨਹੀਂ ਖੜਾ, ਕੋਈ ਵੱਖਰੀ ਤੇਰੇ ਸਿੱਖਾਂ ਦੀ ਪਛਾਣ ਹੀ ਨਹੀਂ, ਪਛਾਣਦਾ ਕਿਵੇਂ? ਐਨੀ ਸੋਨੇ ਦੀ ਦੇਗ ਮਹਾਰਾਜ ਨੇ ਕਰਦੀ ਸ੍ਰੀ ਸਾਹਿਬ ਖਿੱਚ ਲਈ ਮਿਆਨ ਦੇ ਵਿੱਚੋਂ। ਕਹਿੰਦੇ ਸੁਣੋ ਦੇਖਿਆ, ਤੂੰ ਕਹਿੰਦਾ ਡਰਦਾ ਕੋਈ ਮੋਹਰੇ ਨਹੀਂ ਆਇਆ, ਮੈਂ ਹੁਣ ਏਦਾਂ ਦੇ ਬਣਾ ਦੂੰਗਾ, ਉਹ ਬੰਦ ਬੰਦ ਕਕਾਰਾਂ ਦੇਣਗੇ, ਉਹ ਖੋਪਰ।
ਲੋ ਜੀ, ਵੱਡੇ ਵਡੇਰਿਆਂ ਜਠੇਰਿਆਂ ਨੂੰ ਮੱਥਾ ਟੇਕ ਕੇ ਪੂਜ ਕੇ ਆਪਾਂ ਹੁਣ ਇੱਧਰ ਆ ਗਏ। ਤਾਂ ਇੱਥੇ ਉਹਨਾਂ ਨੇ ਜਿਹੜੇ ਸਾਡੇ ਖੰਡ ਤੇ ਆਟੇ ਵਾਲੇ ਲਿਫਾਫੇ ਸੀ, ਸੇਵਾਦਾਰਾਂ ਨੇ ਲੈ ਕੇ ਤੇ ਉਹਨਾਂ ਨੇ ਉੱਥੇ ਰੱਖੇ ਹੋਏ ਸੀ, ਜੋ ਵੀ ਖੰਡ ਤੇ ਆਟਾ ਪਾਉਣ ਨੂੰ ਉਹਨਾਂ ਦੇ ਵਿੱਚ ਉਹਨਾਂ ਨੇ ਪਾ ਲਏ। ਤੇ ਇੱਥੇ ਪੀਪਾ ਪਿਆ ਹੋਇਆ ਦੇਸੀ ਘੇ ਦਾ, ਤਾਂ ਆਪਾਂ ਉਹਦੇ 'ਚ ਦੇਸੀ ਘੇ ਵੀ ਪਾ ਦੇਣਾ। ਤੇ ਇੱਥੇ ਪ੍ਰਸ਼ਾਦ ਲੈਣ ਵਾਲੇ ਵੀ ਬੈਠੇ ਹੋਏ ਸੀ, ਤਾਂ ਉਹ ਕਹਿੰਦੇ ਡੱਬਾ ਸਾਨੂੰ ਫੜਾ ਦਿਓ। ਤੇ ਆਪਾਂ ਇੱਥੇ ਉਹਨਾਂ ਨੂੰ ਡੱਬਾ ਫੜਾ ਕੇ ਉਸ ਤੋਂ ਬਾਅਦ 'ਚ ਆਪਾਂ ਜਿਹੜਾ ਦੇਸੀ ਘਿਓ ਹੈਗਾ ਉਹ ਇੱਥੇ ਪੀਪੇ ਦੇ ਵਿੱਚ ਪਾ ਦੇਣਾ ਆ। ਇੱਥੇ ਜੋ ਵੀ ਬਾਕੀ ਸਮਾਨ ਬਚਦਾ, ਅਗਰਬੱਤੀਆਂ, ਦੇਸੀ ਘਿਓ, ਆਟਾ, ਖੰਡ, ਦੁੱਧ, ਤੁਸੀਂ ਜੋ ਵੀ ਤੁਹਾਡੀ ਇੱਛਾ ਆ ਜਾਂ ਕੋਈ ਰਸਦ ਆ, ਉਹ ਸਾਰੀ ਇੱਥੇ ਉਹ ਲੈ ਲੈਂਦੇ ਆ ਤੇ ਫਿਰ ਉਹਨਾਂ ਨੇ ਲੈ ਕੇ ਰੱਖ ਲੈਣੀ, ਤਾਂ ਉਹੀ ਉਹ ਲੰਗਰ ਦੇ ਵਿੱਚ ਪਾ ਲੈਂਦੇ ਆ। ਤੇ ਤੁਹਾਡੀ ਜੋ ਵੀ ਸ਼ਰਧਾ, ਜੋ ਵੀ ਇੱਛਾ, ਤੁਸੀਂ ਲਿਆ ਕੇ ਇੱਥੇ ਸੇਵਾ ਦੇ ਵਿੱਚ ਪਾ ਸਕਦੇ ਹੋ। ਤੇ ਇੱਥੇ ਨਾਲ ਹੀ ਜਿਹੜੀ ਆ ਮਾਤਾ ਸੁੱਗੀ ਜੀ ਦੀ ਜਗ੍ਹਾ ਬਣੀ ਹੋਈ ਆ, ਤੇ ਆਪਾਂ ਇੱਥੇ ਟੇਕਾਂਗੇ ਹੁਣ ਮੱਥਾ। ਇਹ ਉਹ ਜਗ੍ਹਾ ਹੈ ਜਿੱਥੇ ਮਾਤਾ ਸੁੱਗੀ ਜੀ ਨੇ ਬਾਬਾ ਰਾਓ ਜੀ ਦੀ ਚਿਖਾ ਦੇ ਵਿੱਚ ਛਾਲ ਮਾਰ ਦਿੱਤੀ ਸੀ ਤੇ ਉਹਨਾਂ ਦੇ ਯਾਦ ਦੇ ਵਿੱਚ ਇੱਥੇ ਜਗ੍ਹਾ ਬਣੀ ਹੋਈ ਆ ਤੇ ਸਾਰੇ ਇੱਥੇ ਮੱਥਾ ਟੇਕਦੇ ਆ। ਤੇ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਰਿਸ਼ਤੇ ਨਹੀਂ ਹੁੰਦੇ, ਉਹ ਇੱਥੇ ਆ ਕੇ ਚੁੰਨੀ ਚੜ੍ਹਾ ਕੇ ਜਾਂਦੇ ਆ ਮਾਤਾ ਸੁੱਗੀ ਜੀ ਦੀ ਜਗ੍ਹਾ ਤੇ। ਤੇ ਆਪਾਂ ਵੀ ਇੱਥੇ ਹੁਣ ਮੱਥਾ ਟੇਕਾਂਗੇ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਆ ਕਿ ਢਿੱਲੋਂ ਗੋਤ ਦੇ ਜਠੇਰਿਆਂ ਦਾ ਇਤਿਹਾਸ ਸਾਰਾ ਇੱਥੇ ਬੋਰਡ ਤੇ ਲਿਖਿਆ ਹੋਇਆ ਤੇ ਤੁਸੀਂ ਦੇਖ ਸਕਦੇ ਆ, ਪੜ੍ਹ ਸਕਦੇ ਆ। ਤੇ 14 ਅਪ੍ਰੈਲ ਦਾ ਦਿਨ ਆ, ਜੋ ਹਰੇਕ ਵਿਸਾਖੀ ਵਾਲੇ ਦਿਨ, ਜਦ 13 ਤਰੀਕ ਦੀ ਜੇ ਵਿਸਾਖੀ ਆ ਜਾਂਦੀ ਆ ਤੇ ਉਸ ਤੋਂ ਦੂਜੇ ਦਿਨ 14 ਅਪ੍ਰੈਲ ਨੂੰ ਇਹ ਦਿਨ ਲੱਗਦਾ ਹੈ। ਤੇ ਇੱਥੇ ਬੜੀ ਧੂਮ-ਧਾਮ ਸ਼ਰਧਾ ਦੇ ਨਾਲ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ ਤੇ ਬਹੁਤ ਭਾਰਾ ਮੇਲਾ ਮਨਾਇਆ ਜਾਂਦਾ ਆ। ਇਸ ਮੇਲੇ ਤੋਂ ਪਹਿਲਾਂ ਜਿਹੜੇ ਮੇਲੇ ਹੋ ਕੇ ਹਟੇ ਆ, ਉਹਨਾਂ ਦੇ ਵਿੱਚ ਕਾਫੀ ਵੱਡੇ ਕਲਾਕਾਰ ਪਹੁੰਚਦੇ ਹੁੰਦੇ ਸੀ ਤੇ ਸਿੰਗਰ ਉਹਨਾਂ ਨੇ ਆਪਣੀ ਆ ਕੇ ਇੱਥੇ ਸ਼ਿਰਕਤ ਕਰਨੀ ਤੇ ਕਾਫੀ ਵਧੀਆ ਪ੍ਰੋਗਰਾਮ ਹੁੰਦਾ ਹੈਗਾ। ਤੇ ਹੁਣ ਇਸ ਤੋਂ ਬਾਅਦ ਆਪਾਂ ਜਾਵਾਂਗੇ ਜੀ ਮਿੱਟੀ ਕੱਢਣ ਟੋਭੇ ਵੱਲ, ਤੇ ਜਿੱਥੇ ਬਾਬਾ ਰਾਓ ਜੀ ਆਪਣੇ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਸਨ। ਤੇ ਇੱਥੇ ਸਾਰਿਆਂ ਦਾ ਮੰਨਣਾ ਆ ਕਿ ਆਪਾਂ ਇੱਥੋਂ ਮਿੱਟੀ ਕੱਢ ਕੇ ਉੱਪਰ ਨੂੰ ਲੈ ਕੇ ਆਉਣੀ, ਤਾਂ ਉੱਪਰ ਲਿਆ ਕੇ ਸਿੱਟਣੀ ਆ ਮਿੱਟੀ।
ਤੇ ਪਰ ਇੱਥੇ ਇਹ ਆ ਕਿ ਜਿਹੜੀਆਂ ਸਾਡੇ ਘਰ ਦੀਆਂ ਆਪਣੀਆਂ ਕੁੜੀਆਂ ਹੁੰਦੀਆਂ ਆ, ਉਹਨਾਂ ਨੂੰ ਇੱਥੇ ਮਨਾਹੀ ਆ ਮਿੱਟੀ ਕੱਢਣ ਤੋਂ। ਘਰ ਦੀਆਂ ਨੋਹਾਂ, ਪੁੱਤ, ਪੋਤੇ ਉਹ ਇਹ ਮਿੱਟੀ ਕੱਢ ਸਕਦੇ ਆ, ਪਰ ਕੁੜੀਆਂ ਨਹੀਂ ਇੱਥੇ ਮਿੱਟੀ ਕੱਢ ਸਕਦੀਆਂ, ਉਹਨਾਂ ਦੀ ਮਨਾਹੀ ਆ। ਕੋਈ ਸ਼ਾਇਦ ਰੀਜ਼ਨ ਹੋ ਸਕਦਾ, ਪਤਾ ਨਹੀਂ ਮੈਨੂੰ ਇੰਨਾ। ਤੇ ਚਲੋ ਜਿੰਨਾ ਕਿ ਇਤਿਹਾਸ ਪਤਾ ਹੈਗਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਸੋ ਸਾਰੇ ਦੇਖੋ ਆਪਣੇ ਢਿੱਲੋਂ ਗੋਤ ਦੇ ਜਠੇਰੇ ਕਿਵੇਂ ਪੂਜੇ ਜਾਂਦੇ ਆ ਤੇ ਕਿਵੇਂ ਆਪਾਂ ਹੁਣ ਇੱਥੇ ਅੱਗੇ ਮਿੱਟੀ ਕੱਢਦੇ ਆ।
ਮੋਹਰੇ ਰਹਿਣਗੇ।
ਤਾਈ ਆਪੇ ਹੌਲੀ ਹੌਲੀ ਉਤਰੂਗੀ। ਏ
ਉਹ ਜਿਹੜੇ ਮਸੰਦ ਸੀ ਨਾ, ਉਹਨਾਂ ਸੋਚਿਆ ਕਿ ਮਹਾਰਾਜ ਜਿੱਦਾਂ ਦੇ ਕਹਿੰਦੇ ਸਾਨੂੰ ਤੇਗਾਂ ਦੇ ਬਲ ਆਉਣੇ ਤੇ ਸਾਡੇ ਤੁਹਾਨੂੰ ਤੇਗਾਂ
ਲਿਆਓ ਫੜਾਓ, ਤੁਸੀਂ ਵੀ ਚੱਲ ਜਾਓ।
ਮੈਂ ਵੀ ਜਾਵਾਂ।
ਕਿੱਥੇ ਵਾਹਣਗੇ?
ਲੈ ਫੜ।
ਰਿਕ ਕੇ ਲੱਭਦੇ ਆ, ਦੁਨੀਆ ਪਦਾਰਥ ਤੁੜਕੇ ਨਾਲ ਛਕਦੇ ਆ, ਹੋਵੇ ਨਾ ਹੋਵੇ ਇਹੋ ਜਿਹਾ ਬੜੀਆਂ ਸੰਗਤ ਕਿਹੜਾ ਉੱਥੇ ਕਿਰਪਾਨਾਂ ਤੇਗਾਂ ਕਰਦਾ ਫਿਰੂ ਤੇ ਬਾਤਾਂ ਫਿਰੂ।
ਤੁਸੀਂ ਤਾਂ ਨਾ ਜਾਇਓ, ਤੁਹਾਨੂੰ ਤਾਂ ਹਵਾ ਨਾ ਉੱਤੇ ਚੱਕ ਕੇ ਮਾਰਨਾ। ਇੱਧਰੋਂ ਉੱਧਰੋਂ ਕਿੱਧਰੋਂ ਜਾਣਾ?
ਉਹਨਾਂ ਨੇ ਸੋਚਿਆ ਕਿ ਕੁਝ ਕਰੀਏ।
ਉਹ ਲੈ ਲੈ।
ਉਹਨਾਂ ਨੇ ਆ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਿਹਾ, ਮਹਾਰਾਜ ਜੀ, ਆ ਜਿਹੜੇ ਗਵੱਈਏ, ਆ ਜਿਹੜੇ ਤੇਰੇ ਗਵੱਈਏ ਨਾ ਮਹਾਰਾਜ, ਸੱਚੇ ਪਾਤਸ਼ਾਹ, ਇਹ ਠੀਕ ਨਹੀਂ ਲੱਗਦੇ। ਆ ਕਹਿੰਦੇ ਕੀ ਲੱਗਦੇ ਆ? ਤੇ ਸੰਗੀਤ ਦਾ ਕੌਣ ਲੱਗਾ? ਸਰਕਾਰ ਦਾ ਹੁਕਮ ਹੈ, ਕੋਈ ਗਾ ਨਹੀਂ ਸਕਦਾ। ਔਰੰਗਜ਼ੇਬ ਨੇ ਸੰਗੀਤ ਤੇ ਪਾਬੰਦੀ ਲਾ ਦਿੱਤੀ। ਪਾਬੰਦੀ ਵੀ ਵੇਖੀ, ਜਿੰਨੀਆਂ ਰਿਆਸਤਾਂ ਸੀ ਨਾ, ਉਹਨਾਂ ਰਿਆਸਤਾਂ ਦੇ ਤੁੜਕੇ ਹੁੰਦੇ ਸੀ। ਤਾਨਸੇਨ ਦੀ ਦਾ ਬੇਟਾ ਇਹਨਾਂ ਗਵੱਈਆਂ ਨੂੰ ਕਹਿਣ ਲੱਗੇ
ਚਾਚੀ, ਜੇ ਮੈਂ ਕੱਢ ਨਹੀਂ ਸਕਦੀ ਤਾਂ ਥੱਲੇ ਤਾਂ ਆ ਹੀ ਸਕਦੀ ਆ। ਆਓ ਫਿਰ ਆ ਮੈਂ।
ਰਿਆਸਤਾਂ ਦੇ ਸਾਜ਼ ਕੱਢ ਦਿੱਤੇ। ਉਹ ਧਰਤੀ ਨੂੰ ਸਹੀ ਬਣਾ ਗਏ। ਉਹ ਹੁਣ ਜਿਹਨਾਂ ਤੇ ਪਾਬੰਦੀ ਲੱਗੀ, ਉਹਨਾਂ ਨੂੰ ਗਾਉਣਾ ਮਿਲ ਗਿਆ ਮੌਕਾ।
ਮੈਂ ਕਿਹਾ ਮੈਂ ਵੇਖੋ ਕਿੰਨੀ ਜ਼ਿਆਦਾ ਮਿੱਟੀ ਲੈ ਕੇ।
ਉਹ ਵੀ ਦੂਸਰੇ ਮੋਹਰੇ ਤੇ ਦੂਸਰੇ ਬੈਠਾ ਤੇ ਆ ਕੇ ਉਹਨਾਂ ਨੂੰ ਕਹਿੰਦੀਆਂ
ਰੋਈ ਦਾ ਸਲੋ ਪ੍ਰੋਸੈਸਰ।
ਇੱਥੇ ਉਹ ਟੋਭਾ ਆ ਨਾ ਜਿੱਥੇ ਆਪਣੇ ਪਸ਼ੂਆਂ ਨੂੰ ਪਾਣੀ ਪਿਲਾਉਂਦੇ ਹੁੰਦੇ ਸੀ, ਮੱਝਾਂ ਨੂੰ। ਸੱਤ ਗੇੜੇ ਲਾਇਓ। ਨਿਮਰ ਦੀ ਵਾਰੀ ਆਈ ਹੁਣ। ਸੱਤ ਗੇੜੇ ਲਾਉਣੇ ਕਹਿੰਦੇ। ਥੱਕ ਗਿਆ ਨਿਮਰ?
ਆਹ ਵਾਲੀ
ਸਿੰਮੀ ਦੀ ਭੂਆ ਵੀ ਸਿੰਮੀ ਨੂੰ ਇੱਥੇ ਮਿਲ ਗਈ। ਸਿੰਮੀ ਦੀ ਫੇਵਰੇਟ ਰਾਣੀ ਭੂਆ ਸਿੰਮੀ ਵਰਗੀ। ਓਹੋ, ਮਿੱਟੀ। ਬਹੁਤ ਹਵਾ ਚੱਲਦੀ ਅੱਜ ਤਾਂ। ਅੱਗੇ ਇੱਥੇ ਹੋਣਾ ਕਿਤੇ ਪੈਰ ਲੂਹ ਹੋਣੇ, ਗਰਮੀ ਇੰਨੀ ਹੋਣੀ। ਨਾਲ ਬਿੰਨੂ ਵੀ ਆਈ ਓ ਆ। ਆਹ ਦੇ ਜ਼ੋਰ ਲੱਗਦਾ ਪਿਆ ਇੱਧਰ ਜ਼ੋਰ। ਹੋ ਗਏ? ਬੋਲਦੇ ਨਹੀਂ, ਹੋ ਗਏ? ਰੋਤ ਤੇਰੇ ਕਿੰਨੇ ਹੋਏ? ਪੰਜ ਹੋਏ? ਇੱਧਰ ਨਿਮਰ ਦਾ ਬਾਬਾ, ਨਿਮਰ ਤਾਂ ਥੱਕ ਗਿਆ ਹੋਣਾ ਮੈਨੂੰ ਲੱਗਦਾ। ਆ ਜਾਂਦੀ ਗੱਡੀ। ਤੁਸੀਂ ਆਪਣਾ ਸੋਚੋ, ਤੁਸੀਂ ਤਾਂ ਨਹੀਂ ਥੱਕ ਗਏ?
ਗੋਬਿੰਦ ਸਿੰਘ ਜੀ ਨੇ ਸਰ ਕਰਦੀ ਸ੍ਰੀ ਸਾਹਿਬ ਖਿੱਚ ਕੇ ਕਹਿੰਦੇ, ਆਇਆ ਦੇਵੀ, ਇਹੀ ਚੰਦ ਕਾ ਦੰਦ ਕਾ ਵਿੱਚ ਰੰਗ ਦੇ
ਦੁਸ਼ਟ ਦਮਨੀ, ਦੇਵੀ ਹੈ ਨਾਰ ਸਾਡੀ, ਦੇਵੀ ਤਲਵਾਰ ਸਾਡੀ।
ਤੇ ਵਿੱਚ ਜੰਗ ਦੇ
ਮਿੱਟੀ ਕੱਢਣ ਤੋਂ ਬਾਅਦ ਆਪਾਂ ਫਿਰ ਗਏ ਜਿੱਥੇ ਅਖੰਡ ਪਾਠ ਸਾਹਿਬ ਰੱਖੇ ਹੋਏ ਸੀ, ਉੱਥੇ ਮੱਥਾ ਟੇਕਣ। ਤੇ ਉੱਥੇ ਮੋਰਾਂ ਵਾਲੀ ਬਾਬਾ ਜੀ ਆਪਣੇ ਢਾਡੀ ਜਥਾ ਦੇ ਨਾਲ ਬਹੁਤ ਸੋਹਣੀ ਕਵੀਸ਼ਰੀ ਗਾ ਰਹੇ ਸੀ। ਤੇ ਇੱਥੇ ਦਾ ਜੀ ਲਾਈਵ ਚੱਲ ਰਿਹਾ ਸੀ ਢਿੱਲੋਂ ਗੋਤ ਦੇ ਜਠੇਰਿਆਂ ਦਾ, ਤਾਂ ਇਹਦਾ ਵੀ ਮੈਂ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂਸ਼ਨ ਕਰੂੰਗੀ। ਤੁਸੀਂ ਜੇ ਕਿਸੇ ਨੇ ਇਹਦਾ ਲਾਈਵ ਦੇਖਣਾ ਹੋਵੇ ਪ੍ਰੋਗਰਾਮ, ਤਾਂ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਓਪਨ ਕਰਕੇ ਦੇਖ ਸਕਦੇ ਹੋ। ਤੇ ਇੰਨੀ ਸੋਹਣੀ ਸੰਗਤ ਸਜੀ ਹੋਈ ਸੀ ਨਾ ਕਿ ਆਨੰਦ ਆ ਰਿਹਾ ਸੀ ਦੇਖ ਕੇ। ਤੇ ਸਾਰੇ ਜਾਣਿਆਂ ਨੇ ਲਾਈਵ ਵੀ ਇਹਦਾ ਜ਼ਰੂਰ ਦੇਖਣਾ ਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਵੀਡੀਓ ਆਪਣਾ ਵਲੌਗ ਜਿਹੜਾ ਅੱਜ ਦਾ ਤੁਹਾਨੂੰ ਕਿੱਦਾਂ ਦਾ ਲੱਗਾ, ਤੁਸੀਂ ਸਾਰਿਆਂ ਨੇ ਜ਼ਰੂਰ ਆਪਣੇ ਕਮੈਂਟਾਂ 'ਚ ਦੱਸਣਾ, ਲਾਈਕ ਕਰਨਾ ਤੇ ਸ਼ੇਅਰ ਕਰਨਾ, ਤਾਂ ਜੋ ਅੱਗੇ ਤੋਂ ਅੱਗੇ ਆਪਣੇ ਢਿੱਲੋਂ ਗੋਤ ਦੇ ਇਤਿਹਾਸ ਬਾਰੇ ਸਾਰਿਆਂ ਨੂੰ ਪਤਾ ਲੱਗੇ।
ਗੋਬਿੰਦ ਸਿੰਘ ਦੇ ਅੱਠ ਮੁੱਖ ਮੰਤਰੀ ਨੇ ਬਾਬਾ ਅਜੀਤ ਸਿੰਘ ਜੀ ਨੂੰ ਚਿੱਠੀ ਆਈ ਆ, ਉਹ ਚਿੱਠੀ ਤੇ ਜੋ ਲਿਖਿਆ ਸਾਡੇ
ਮੂੰਹ ਕਿੱਦਾਂ ਕੀਤਾ ਆ?
ਸਾਹਮਣੇ ਪਿਆਰੇ ਵੱਡੇ ਨੰਗਲ ਵਾਲੇ।
ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਇੱਕ ਸਾਈਡ ਠੰਡੇ ਦਾ ਲੰਗਰ ਲੱਗਾ ਹੋਇਆ ਸੀ ਤੇ ਆਪਾਂ ਉੱਥੇ ਪੀਤਾ ਠੰਡਾ। ਤੇ ਉਸ ਤੋਂ ਅੱਗੇ ਲੱਗਾ ਹੋਇਆ ਹੈ ਜੀ ਇੱਧਰ ਦਾਲਾਂ ਸਬਜ਼ੀਆਂ ਬਣ ਰਹੀਆਂ ਸੀਗੀਆਂ ਤੇ ਇੱਕ ਸਾਈਡ ਪ੍ਰਸ਼ਾਦਾ ਤਿਆਰ ਹੋ ਰਿਹਾ ਸੀ। ਤੇ ਆਪਾਂ ਠੰਡਾ ਪੀ ਕੇ ਉਸ ਤੋਂ ਬਾਅਦ ਗਏ ਪ੍ਰਸ਼ਾਦੇ ਵਾਲੀ ਸਾਈਡ ਤੇ, ਤੇ ਜਿੱਥੇ ਬਹੁਤ ਜ਼ਿਆਦਾ ਰਸ਼ ਸੀਗਾ ਤੇ ਸਾਨੂੰ ਖੜ੍ਹਿਆਂ ਨੂੰ ਵੀ ਕਾਫੀ ਟਾਈਮ ਹੋ ਚੁੱਕਾ ਸੀ, ਤਾਂ ਅਸੀਂ ਆਪਣੀ ਵਾਰੀ ਦੀ ਵੇਟ ਕਰਦੇ ਸੀਗੇ ਕਿ ਕਦੋਂ ਗੇਟ ਖੁੱਲ੍ਹੇ ਤੇ ਆਪਣੀ ਵਾਰੀ ਆਵੇ। ਤੇ ਆਪਾਂ ਫਿਰ ਉੱਥੇ ਖੜ੍ਹੇ ਹੋ ਗਏ ਲਾਈਨ ਦੇ ਵਿੱਚ। ਤੇ ਦੇਖੋ ਇੱਧਰ ਤੁਸੀਂ ਦੇਖ ਸਕਦੇ ਆ ਕਿ ਕਿੰਨੀਆਂ ਤਵੀਆਂ ਰੱਖੀਆਂ ਹੋਈਆਂ ਆ ਪ੍ਰਸ਼ਾਦਾ ਪੱਕਣ ਨੂੰ। ਤੇ ਇੱਥੇ ਲੱਗੇ ਹੋਏ ਸੇਵਾਦਾਰ ਸੇਵਾ ਕਰਨ ਸਾਰੇ ਜਣੇ ਤੇ ਰੌਣਕਾਂ ਮੈਂ ਕਹਿੰਦੀ ਇੰਨੀਆਂ ਲੱਗੀਆਂ ਤੇ ਸੱਚੀ ਨਜ਼ਾਰਾ ਹੀ ਆ ਜਾਂਦਾ, ਕਿਤੇ ਆਨੰਦ ਆਉਂਦਾ ਬਹੁਤ ਜ਼ਿਆਦਾ ਹੀ। ਤੇ ਆਪਣੇ ਢਿੱਲੋਂ ਗੋਤ ਵਾਲੇ ਜਿਨ੍ਹਾਂ ਨੂੰ ਨਹੀਂ ਪਤਾ, ਉਹ ਇੱਥੇ ਜ਼ਰੂਰ ਆਉਣ।
ਘੇਰਾ ਪਾਉਣ ਲੱਗਾ।
ਚੁੰਨੀਆਂ ਚੰਨੀਆਂ ਸਾਂਭ ਲਿਓ ਆਪਣੀਆਂ ਤਾਂ ਧੋਣੇ ਦੀ ਗੱਲ ਕਰਿਓ।
ਪੀਰ ਗੋਬਿੰਦ ਸਾਹਿਬ ਕਹਿੰਦਾ, ਗੁਰੂ ਦਾ ਖੋਲ ਤੈਨੂੰ ਹਾਜ਼ਰ ਕਰ ਦੇਣਾ, ਘੇਰਾ ਨਾ ਪਾਈ।
ਮੈਨੂੰ ਕਿੱਦਾਂ ਦੇਖਦੀ ਆ?
ਹਨੇਰੀ ਏ, ਚਾਰ ਦਿਨਾਂ ਦਾ ਮੇਲਾ, ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ, ਬੰਦਿਆ ਜ਼ਿੰਦਗੀ ਤੇਰੀ ਏ। ਧੀਆਂ ਪੁੱਤਰ ਸੱਜਣ ਮਿੱਤਰ ਵੇਂਦੇ ਰਹਿ ਜਾਣਗੇ, ਇੱਕ ਰਾਤ ਨਹੀਂ ਰੱਖਣਾ।
ਲਓ ਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਉਸ ਤੋਂ ਬਾਅਦ ਪੰਡਾਲ ਦੇ ਵਿੱਚ ਆ ਕੇ ਬੈਠ ਗਏ, ਜਿੱਥੇ ਆਪਾਂ ਮੋਰਾਂ ਵਾਲੀ ਬਾਬਾ ਜੀ ਦੀ ਕਵੀਸ਼ਰੀ ਸਰਵਣ ਕੀਤੀ ਤੇ ਸੱਚੀ ਬਹੁਤ ਸੋਹਣਾ ਲੱਗਾ ਸੁਣ ਕੇ। ਤੇ ਉਸ ਤੋਂ ਬਾਅਦ ਜੀ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਸੀ। ਆਨੰਦ ਸਾਹਿਬ ਪੜ੍ਹ ਕੇ, ਅਰਦਾਸ ਕਰਕੇ, ਅਰਦਾਸ ਤੋਂ ਬਾਅਦ ਸਮਾਪਤੀ ਕੀਤੀ ਗਈ ਤੇ ਇਹ ਬਹੁਤ ਸੋਹਣਾ ਵੇਲਾ ਸੀ ਸਮਾਪਤੀ ਦਾ ਤੇ ਸਾਰੇ ਜਣੇ ਜ਼ਰੂਰ ਦੇਖਿਓ ਐਂਡ ਤੱਕ। ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਜੀ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਹਾਂਜੀ, ਅੱਜ ਦਾ ਤੁਹਾਨੂੰ ਇਹ ਵਲੌਗ ਕਿਵੇਂ ਦਾ ਲੱਗਾ ਤੇ ਤੁਸੀਂ ਸਾਰਿਆਂ ਨੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਤੇ ਕਮੈਂਟ ਕਰਨ ਲੱਗੇ ਆਪਣੇ ਜ਼ਿਲ੍ਹੇ ਦਾ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ ਤਾਂ ਜੋ ਮੈਨੂੰ ਵੀ ਪਤਾ ਲੱਗ ਸਕੇ ਤੇ ਮੈਂ ਨੈਕਸਟ ਵਲੌਗ ਦੇ ਵਿੱਚ ਉਹਨਾਂ ਦੇ ਨਾਮ, ਉਹਨਾਂ ਦੇ ਜ਼ਿਲ੍ਹੇ ਦਾ ਨਾਮ ਜ਼ਰੂਰ ਮੈਂਸ਼ਨ ਕਰਾਂਗੀ। ਸੋ ਇਸ ਵੀਡੀਓ ਦੇ ਵਿੱਚ ਮੈਂ ਲਾਈਵ ਜੋ ਚੱਲ ਰਿਹਾ ਸੀ ਉਹਦਾ ਵੀ ਲਿੰਕ ਮੈਂਸ਼ਨ ਕਰੂੰਗੀ, ਤਾਂ ਸੋ ਸਾਰੇ ਜਾਣਿਆਂ ਨੇ ਵੀਡੀਓ ਦਾ ਲਾਈਵ ਵੀ ਦੇਖਣਾ ਤੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। Thank you.